ਅਠਾਈ ਨਵੰਬਰ ਨੂੰ ਫਿਲਮ ਰਿਲੀਜ਼ ਹੋਣੀ ਆ ਤੇ ਫਾਦਰ ਸਾਹਿਬ ਦੇ ਲਾਸਟ ਜਿਹੜੇ ਪਲੇਬੈਕ ਦੇ ਦੋ ਗਾਣੇ ਨੇ, ਉਹ ਇਸ ਫਿਲਮ ਦੇ ਨੇ।
ਹੂੰ।
ਪਾਪਾ ਨੇ ਕਿਹਾ ਮੈਨੂੰ ਬੜਾ ਮਜ਼ਾ ਆਇਆ ਯਾਰ, ਗਾਣਾ ਬੜਾ ਵਧੀਆ ਕੀਤਾ ਨਾ, ਵੀ ਫਿਲਮ ਦਾ ਗਾਣਾ ਕੀਤਾ।
ਅੱਛਾ ਜੀ।
ਮੈਂ ਕਿਹਾ ਅੱਛਾ ਵੀ ਚਲੋ। ਕਹਿੰਦੇ ਉਹ ਗਾਣਾ ਵੀ ਯਾਰ ਉਹ ਮਿਲ ਜੂਗਾ ਕਿ ਮੁੰਡਾ ਗੁਰਮੋਹ ਨੇ ਮਿਊਜ਼ਿਕ ਕੀਤਾ।
ਹੂੰ। ਹੂੰ।
ਜਦੋਂ ਫਾਦਰ ਸਾਹਿਬ ਗਏ ਨੇ ਤਾਂ ਵੀਰਾ ਸਾਨੂੰ ਕਾਲ ਕਰਦਾ ਸੀ, Instagram ਤੇ ਮੈਸੇਜ ਮੁਸੇਜ ਕਰਦਾ ਸੀ, ਕਿਵੇਂ ਹੋ, ਠੀਕ ਹੋ, ਮੈਂ ਮਿਲ ਕੇ ਜਾਊਂਗਾ।
ਹੂੰ।
ਅਸੀਂ ਕਿਤੇ ਮਿਲ ਵੀ ਜਾਂਦੇ ਸੀਗੇ, ਕਿਸੇ ਫੰਕਸ਼ਨਸ ਤੇ ਵੀ ਮਿਲ ਜਾਂਦੇ ਸੀ ਜਾਂ ਕਿਤੇ ਵੈਸੇ ਟੱਕਰ ਜਾਣਾ ਕਿਸੇ ਜਗ੍ਹਾ ਤੇ, ਹਨਾ, ਤੇ ਉਹ ਫਿਰ ਉਹ ਬਹਿ ਜਾਣਾ ਉੱਥੇ ਹੀ, ਹਨਾ, ਗੱਲਾਂ ਮਾਰਨ ਅਸੀਂ ਇੱਦਾਂ।
ਅੱਛਾ। ਹੂੰ। ਹੂੰ।
ਮਤਲਬ ਉਹਨਾਂ ਨੇ ਸਾਨੂੰ ਬਹੁਤ ਬੂਸਟ ਕੀਤਾ, ਹਨਾ, ਉਦੋਂ ਪਾਪਾ ਦੇ ਜਾਣ ਤੋਂ ਬਾਅਦ। ਤੇ ਹੁਣ ਮੈਨੂੰ ਇਹ ਨਹੀਂ ਸੀ ਪਤਾ ਕਿ ਯਾਰ ਵੀ ਉਹਨਾਂ ਦੇ ਬੱਚਿਆਂ ਨੂੰ ਵੀ ਸਾਨੂੰ ਇੱਦਾਂ ਹੀ ਬੂਸਟ ਕਰਨਾ ਪੈਣਾ ਵੀ ਕੋਈ ਨਾ।
ਤੁਹਾਡੀ ਵੱਡੀ ਜ਼ਿੰਮੇਵਾਰੀ ਬਣ ਗਈ ਅੱਜ। ਵੇਖੋ, ਉਹ ਤੁਸੀਂ ਫਿਰ ਵੀ ਵੱਡੇ ਸੀ, ਉਹ ਕਿੱਡੀ ਛੋਟੀ ਹੈ ਵੇਖੋ।
ਉਹ ਬਹੁਤ ਛੋਟੀ ਹੈ, ਬਹੁਤ ਛੋਟੀ ਹੈ। ਉਹਨੂੰ ਮੈਂ ਅਸੀਂ ਜਦੋਂ ਹੋਸਪਿਟਲ ਜਾਂਦੇ ਸੀਗੇ ਤਾਂ ਨਾ, ਪਹਿਲਾਂ ਜਦੋਂ ਵੀਰਾ ਬਿਮਾਰ ਸੀਗਾ, ਜਦੋਂ ਮਤਲਬ ਐਕਸੀਡੈਂਟ ਹੋਇਆ ਸੀਗਾ, ਤੇ ਅਸੀਂ ਤਿੰਨ ਚਾਰ ਵਾਰ ਹੋਸਪਿਟਲ ਗਏ ਹਾਂ ਤੇ ਰਾਤ ਨੂੰ ਫੈਮਿਲੀ ਕੋਲ ਬਹਿ ਕੇ ਹੌਸਲਾ ਦੇ ਕੇ ਉਹਨਾਂ ਨੂੰ ਆਏਂ ਵੀ ਕੋਈ ਨਾ, ਅਰਦਾਸ ਕਰੋ, ਸਭ ਠੀਕ ਹੋਣਾ।
ਹੂੰ ਹੂੰ ਹੂੰ
ਪਰ ਪਤਾ ਨਹੀਂ ਪਰਮਾਤਮਾ ਨੂੰ ਕੀ ਮਨਜ਼ੂਰ ਸੀਗਾ ਉਸ ਟਾਈਮ ਤੇ ਸਾਡਾ ਦਿਲ ਬਹੁਤ ਦੁਖਿਆ ਸਾਰਿਆਂ ਦਾ ਉਹ।
ਹੂੰ।
ਤੇ ਮਤਲਬ ਹਲੇ ਵੀ ਨਾ ਵੀਰਾ ਇੱਦਾਂ ਹੀ ਲੱਗਦਾ ਕਿ ਹੈਗਾ ਵੀ ਹੈ ਨਾ, ਸਾਡੇ ਵਿੱਚ ਹੀ ਹੈ। ਫਿਰ ਉਹ ਯਾਦ ਆਉਂਦਾ, ਉਹ ਯਾਰ ਨਹੀਂ ਯਾਰ, ਉਹ ਵੀ ਚਲੇ ਗਿਆ ਵਿਚਾਰਾ। ਬਾਪ ਦਾ ਸਾਇਆ ਜਿਹੜਾ ਹੁੰਦਾ ਨਾ, ਉਹ ਸਿਰ ਦੇ ਉੱਤੇ ਇੱਕ ਲੈਂਟਰ ਵਾਂਗੂ ਹੁੰਦਾ, ਛੱਤ ਵਾਂਗੂ ਹੁੰਦਾ। ਤੇ ਪਰਮਾਤਮਾ ਨਾ ਕਰੇ ਕਿਸੇ ਦਾ ਬਾਪ ਜੇ ਉਹਦੇ ਸਿਰ ਤੋਂ ਓਹਲੇ ਹੋ ਜਾਵੇ ਨਾ।
ਅੱਜ ਹਰ ਕੋਈ ਜਿੱਥੇ ਅ, ਰਾਜਵੀਰ ਦੇ ਲਈ ਦੁਆਵਾਂ ਕਰ ਰਹੇ ਸੀ, ਪਰ ਰਾਜਵੀਰ ਚਲੋ ਦੁਨੀਆ ਤੇ ਨਹੀਂ ਰਹੇ, ਤੇ ਅੱਜ ਉਹਨਾਂ ਦੀ ਫਿਲਮ ਆ ਰਹੀ ਹੈ Yamla, ਜਿਸ ਦੇ ਅ, ਅੱਜ ਪੋਸਟਰ ਨੂੰ ਹਰ ਕੋਈ ਪਿਆਰ ਕਰ ਰਿਹਾ। ਅੱਜ ਟ੍ਰੇਲਰ ਲਾਂਚ ਹੋਇਆ ਤਾਂ ਸਾਡੇ ਨਾਲ ਸਾਰੰਗ ਅ, ਸਿਕੰਦਰ ਹੈਗੇ ਨੇ, ਸਰਦੂਲ ਸਿਕੰਦਰ ਦੇ ਬੇਟੇ, ਕਿਉਂਕਿ ਇਸ ਫਿਲਮ ਦੀ ਵਿੱਚ ਸਰਦੂਲ ਸਿਕੰਦਰ ਭਾਜੀ ਨੇ ਜਿਹੜਾ ਉਸ ਸਮੇਂ ਗਾਣਾ ਗਾਇਆ ਸੀ, ਕਿਉਂਕਿ ਇਹ ਫਿਲਮ ਬਹੁਤ ਪਹਿਲਾਂ ਅ, ਜਿਹੜੀ ਰਿਕਾਰਡ ਹੋਈ ਸੀ, ਤੇ ਅੱਜ ਉਹ ਵੀ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ। ਤੇ ਰਾਜਵੀਰ ਜਵੰਦਾ ਵੀ ਬਹੁਤ ਇਹ ਚੀਜ਼ ਸੋਚ ਕੇ ਹੁੰਦੀ ਕਿ ਅ, ਉਹ ਅ, ਸਿਕੰਦਰ ਅ, ਸਰ ਦੀ ਗੱਲ ਕਰੀਏ ਜਾਂ ਰਾਜਵੀਰ, ਵੇਖੋ ਦੋਨੇ ਹੀ ਦੁਨੀਆ ਤੋਂ ਚਲੇ ਗਏ ਤੇ ਫਿਲਮ ਅੱਜ ਰਿਲੀਜ਼ ਹੋ ਰਹੀ ਹੈ।
ਜੀ, ਐਕਚੁਅਲੀ ਅਨਫੋਰਚੂਨੇਟ ਬਹੁਤ ਗੱਲ ਹੈ। ਅੱਜ ਬਹੁਤ ਸਾਰੇ ਜਾਣੇ ਇਮੋਸ਼ਨਲ ਸੀਗੇ ਤੇ ਬਸ ਇਹੀ ਦੁਆ ਹੈ ਪਰਵਰਦਿਗਾਰ ਅੱਗੇ ਕਿ ਦੋਵਾਂ ਰੂਹਾਂ ਨੂੰ ਆਪਣੇ ਚਰਨਾਂ 'ਚ ਰੱਖੇ। ਤੇ ਬਸ ਲੋਕਾਂ ਲਈ ਮੈਂ ਮੈਂ ਇਹੀ ਕਹਿਣਾ ਚਾਹੁੰਦਾ ਲੋਕਾਂ ਵਾਸਤੇ ਕਿ ਵੀ ਤੁਸੀਂ ਆਓ, ਅਠਾਈ ਨਵੰਬਰ ਨੂੰ ਫਿਲਮ ਰਿਲੀਜ਼ ਹੋਣੀ ਆ ਤੇ ਫਾਦਰ ਸਾਹਿਬ ਦੇ ਲਾਸਟ ਜਿਹੜੇ ਪਲੇਬੈਕ ਦੇ ਦੋ ਗਾਣੇ ਨੇ, ਉਹ ਇਸ ਫਿਲਮ ਦੇ ਨੇ।
ਹੂੰ। ਅੱਛਾ, ਲਾਸਟ ਗਾਣੇ।
ਹਾਂਜੀ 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 ਹਾਂਜੀ।
ਤੇ ਉਦੋਂ ਜਦੋਂ ਗਾਣੇ ਗਾ ਕੇ ਆਏ ਤਾਂ ਉਸ ਸਮੇਂ ਤੁਹਾਨੂੰ ਅ, ਦੱਸਿਆ, ਅ, ਜ਼ਿਕਰ ਤਾਂ ਕਰਦੇ ਹੋਣੇ ਨੇ?
ਹਾਂ, ਮੇਰੇ ਕੋਲ ਕਿਉਂਕਿ ਗੁਰਮੋਹ ਜਿਹਨੇ ਮਿਊਜ਼ਿਕ ਕੀਤਾ ਮੁੰਡੇ ਨੂੰ, ਮੇਰਾ ਦੋਸਤ ਹੀ ਆ, ਤੇ ਉਹਨੇ ਪਾਪਾ ਨੇ ਕਿਹਾ ਮੈਨੂੰ ਬੜਾ ਮਜ਼ਾ ਆਇਆ ਯਾਰ, ਗਾਣਾ ਬੜਾ ਵਧੀਆ ਕੀਤਾ ਨਾ, ਵੀ ਫਿਲਮ ਦਾ ਗਾਣਾ ਕੀਤਾ।
ਜੀ। ਅੱਛਾ ਜੀ।
ਮੈਂ ਕਿਹਾ ਅੱਛਾ ਵੀ ਚਲੋ।
ਹੂੰ।
ਕਹਿੰਦੇ ਉਹ ਗਾਣਾ ਵੀ ਯਾਰ ਉਹ ਮਿਲ ਜੂਗਾ ਕਿ ਮੁੰਡਾ ਗੁਰਮੋਹ ਨੇ ਮਿਊਜ਼ਿਕ ਕੀਤਾ।
ਹੂੰ। ਹੂੰ।
ਮੈਂ ਕਿਹਾ ਪਾਪਾ ਮੈਨੂੰ ਜਾਣਦਾ ਮੈਂ, ਹਨਾ, ਅਸੀਂ ਦੋਸਤ ਹਾਂ ਆਪਸ 'ਚ।
ਹੂੰ।
ਤੇ ਕਹਿੰਦੇ ਯਾਰ ਮੰਗਾਓ ਤੂੰ ਗਾਣਾ।
ਹੂੰ।
ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਬਰੋ ਮੈਨੂੰ ਡਮੀ ਭੇਜ ਦਿਓ, ਹਨਾ। ਕਹਿੰਦੇ ਮੈਂ ਹੁਣੇ ਮੈਂ ਰੈਂਡਰ ਕਰਕੇ ਮੈਂ ਬਾਊਂਸ ਕਰਕੇ ਭੇਜਦਾ।
ਹੂੰ। ਹੂੰ। ਹੂੰ।
ਤੇ ਉਦੋਂ ਡਮੀ ਜਿਹਾ ਤਿਆਰ ਕੀਤਾ ਸੀ, ਵਿੱਚ ਡਮੀ ਮਿਊਜ਼ਿਕ ਸੀਗਾ, ਹਲੇ ਫਾਈਨਲ ਕੁਝ ਨਹੀਂ ਸੀ ਹੋਇਆ।
ਹੂੰ ਹੂੰ
ਤੇ ਉਸ ਤੋਂ ਬਾਅਦ ਉਹਨਾਂ ਨੇ ਜਦੋਂ ਮੈਨੂੰ ਸੁਣਾਇਆ ਗਾਣਾ, ਤੇ ਅਸੀਂ ਉਹ ਕਿਤੇ ਜਾ ਰਹੇ ਸੀਗੇ, ਤਾਂ ਅਸੀਂ ਪੂਰਾ ਮਤਲਬ ਰਸਤੇ ਇੰਜੋਏ ਕਰਦੇ ਗਏ ਉਹ ਗਾਣੇ ਨੂੰ।
ਹੂੰ
ਤੇ ਹੁਣ ਵੀ ਮੈਂ ਇੱਥੇ ਜਦੋਂ ਟ੍ਰੇਲਰ ਲਾਂਚ ਤੇ ਅੱਜ ਆਇਆ ਇੱਥੇ, ਤੇ ਰਸਤੇ 'ਚ ਉਹੀ ਡਮੀ ਮੈਂ ਸੁਣਦਾ ਆਇਆ, ਤੇ ਮੈਂ ਰੋਜ਼ ਆਲਮੋਸਟ ਰੋਜ਼ ਸੁਣਦਾ ਉਹ ਗਾਣਾ।
ਹੂੰ
ਉਹ ਗਾਣਾ ਬਹੁਤ ਇੰਪੋਰਟੈਂਟ ਗਾਣਾ।
ਉਹ ਉੱਦਾਂ ਵੀ ਨਹੀਂ ਆਇਆ ਨਾ, ਮਤਲਬ ਵੈ ਫਿਲਮ ਤਾਂ ਚਲੋ ਬਲ- ਬੜੀ ਪਹਿਲਾਂ ਰਿਕਾਰਡ ਹੋਈ ਸੀ ਰੀਲਾਂ ਚ।
ਹਾਂ, ਉਹ ਦੋ ਹਜ਼ਾਰ I guess ਉੱਨੀ ਦਾ ਸ਼ਾਇਦ ਰਿਕਾਰਡਡ ਸੀਗਾ, ਤੇ ਉਸ ਟਾਈਮ ਉਹ ਗਾਣਾ ਮਤਲਬ ਅਸੀਂ ਬਹੁਤ ਸੁਣਿਆ ਉਹ ਗਾਣਾ।
ਹੂੰ
ਤੇ ਪਾਪਾ ਦੇ ਲਾਸਟ ਜਿਹੜੇ ਦੋ ਜਿਹੜੇ ਮੈਂ ਹੁਣ ਕਹਿ ਕੇ ਹਟਿਆ ਕਿ ਪਲੇਬੈਕ ਗਾਣੇ ਸੀਗੇ, ਉਹ ਇਸ ਫਿਲਮ ਦੇ ਗਾਣੇ ਨੇ।
ਹਾਂਜੀ ਜੀ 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 ਮਤਲਬ ਜਿਹੜੀਆਂ ਅਸੀਂ ਬੜੀ ਦੇਖਦੇ ਹਾਂ ਤੁਹਾਡੇ ਫਾਦਰ, ਅਸੀਂ ਭੱਲਾ ਜੀ ਦੀ ਜਾਂ ਰਾਜਵੀਰ ਜਾਂ ਸਿੱਧੂ ਦੇ ਹੈਵਨ ਦੀ ਉਹ ਤਸਵੀਰਾਂ ਹੁਣ ਲੋਕ ਬਣਾ ਕੇ ਵੀ ਇਹ ਉਹ ਸਿਤਾਰੇ ਨੇ ਜਿਨ੍ਹਾਂ ਨੇ ਦੁਨੀਆ ਭਰ ਦੇ ਵਿੱਚ ਹਮੇਸ਼ਾ ਜਿਉਂਦੇ ਰਹਿਣਾ ਹੈ।
ਬਿਲਕੁਲ ਬਿਲਕੁਲ ਬਿਲਕੁਲ। ਭੱਲਾ ਅੰਕਲ ਵੀ ਸਾਡੇ ਚੋਂ ਚਲੇ ਗਏ, ਉਹ ਵੀ ਸਾਡੇ ਪਰਿਵਾਰ ਦਾ ਬਹੁਤ ਖਾਸ ਹਿੱਸਾ ਸੀਗੇ। ਤੇ ਰਾਜਵੀਰ ਵੀਰੇ ਦਾ ਵੀ ਬਹੁਤ ਜ਼ਿਆਦਾ ਦੁੱਖ ਹੋਇਆ ਸਾਨੂੰ।
ਉਦੋਂ ਤੁਸੀਂ ਦੱਸਦੇ ਸੀ, ਹੌਸਲਾ ਦਿੰਦੇ ਸੀ ਤੁਹਾਨੂੰ ਰਾਜਵੀਰ ਜਦੋਂ ਤੁਸੀਂ ਤੁਹਾਡੇ ਫਾ
ਹਾਂ, ਹਾਂਜੀ ਹਾਂਜੀ ਹਾਂਜੀ। ਜਦੋਂ ਫਾਦਰ ਸਾਹਿਬ ਗਏ ਨੇ ਤਾਂ ਵੀਰਾ ਸਾਨੂੰ ਕਾਲ ਕਰਦਾ ਸੀ, Instagram 'ਤੇ ਮੈਸੇਜ ਮੁਸੇਜ ਕਰਦਾ ਸੀ, ਕਿਵੇਂ ਹੋ, ਠੀਕ ਹੋ, ਮੈਂ ਮਿਲ ਕੇ ਜਾਊਂਗਾ।
ਹੂੰ
ਅਸੀਂ ਕਿਤੇ ਮਿਲ ਵੀ ਜਾਂਦੇ ਸੀਗੇ, ਕਿਸੇ ਫੰਕਸ਼ਨਸ 'ਤੇ ਵੀ ਮਿਲ ਜਾਂਦੇ ਸੀ, ਜਾਂ ਕਿਤੇ ਵੈਸੇ ਟੱਕਰ ਜਾਣਾ ਕਿਸੇ ਜਗ੍ਹਾ 'ਤੇ, ਹੈ ਨਾ।
ਅੱਛਾ। ਹੂੰ ਹੂੰ
ਅਤੇ ਉਹ ਫਿਰ ਉਹ ਬਹਿ ਜਾਣਾ ਉੱਥੇ ਹੈ ਨਾ ਗੱਲਾਂ ਮਾਰਨ ਅਸੀਂ।
ਹੂੰ
ਉਹ ਬਹੁਤ ਸਪੋਰਟ ਸਾਨੂੰ ਕਰਦੇ ਹੁੰਦੇ ਸੀ, ਕਹਿੰਦੇ ਯਾਰ ਤੁਸੀਂ ਰੀਲਾਂ ਬਣਾਓ ਆਪਣੇ ਸ਼ੋਜ਼ ਦੀਆਂ, ਤੁਸੀਂ ਸ਼ੋਜ਼ ਦੀਆਂ ਰੀਲਾਂ ਬਣਾਓ ਅਤੇ ਤੁਸੀਂ ਫਾਦਰ ਸਾਹਿਬ ਦੀ ਲੈਗੇਸੀ ਕੈਰੀ ਕਰੋ ਹੁਣ।
ਅੱਛਾ।
ਵੀ ਕਿਉਂਕਿ ਅਸੀਂ ਪਹਿਲਾਂ ਪਰਫੋਰਮ ਨਹੀਂ ਸੀ ਕਰਦੇ, ਪਹਿਲਾਂ ਸਿਰਫ ਅਸੀਂ ਮਿਊਜ਼ਿਕ ਬਣਾਉਂਦੇ ਸੀਗੇ।
ਹੂੰ
ਅਤੇ ਉਹ ਕਹਿੰਦੇ ਸੀਗੇ ਕਿ ਯਾਰ ਤੁਸੀਂ ਪਰਫੋਰਮ ਵੀ ਕਰੋ ਨਾਲ ਨਾਲ ਹੁਣ ਜ਼ਿਆਦਾ ਹੈ ਨਾ ਪੰਜਾਬੀ you know ਆਪਣੇ ਫਾਦਰ ਸਾਹਿਬ ਦੀ ਜਿਹੜੀ ਤੁਹਾਡੀ ਲੈਗੇਸੀ ਆ ਉਹ ਤੁਸੀਂ ਕੈਰੀ ਕਰੋ, ਵੀ ਤੁਸੀਂ ਹੁਣ ਵਿਆਹਾਂ ਦੇ ਸ਼ੋਅ ਵੀ ਫੜਨੇ ਸ਼ੁਰੂ ਕਰੋ।
ਹੂੰ ਹੂੰ
ਪਹਿਲਾਂ ਅਸੀਂ ਕਾਲਜਸ ਦੇ ਸ਼ੋਜ਼ ਕਰਦੇ ਸੀਗੇ, ਮਤਲਬ ਵਿਆਹਾਂ 'ਚ ਨਹੀਂ ਸੀ ਪਰਫੋਰਮ ਕਰਦੇ।
ਅੱਛਾ ਜੀ। ਹੂੰ ਹੂੰ ਹੂੰ
ਅਤੇ ਜਿਵੇਂ ਕਾਲਜ ਯੂਨੀਵਰਸਿਟੀਜ਼ ਇਵੈਂਟਸ ਹੁੰਦੇ ਸੀਗੇ, ਅਸੀਂ ਉਹ ਕਰ ਲੈਂਦੇ ਹੁੰਦੇ ਸੀਗੇ। ਪਰ ਵਿਆਹਾਂ ਦੇ ਸ਼ੋਅ ਵੀਰਾ ਕਹਿੰਦਾ ਵੀ ਯਾਰ ਇਹ ਤੁਸੀਂ ਇੱਦਾਂ ਕਰਿਆ ਕਰੋ, ਮੈਨੂੰ ਵਿਆਹਾਂ ਦੇ ਸ਼ੋਅ ਬਹੁਤ ਆਏ ਨੇ, ਹੈ ਨਾ, ਅਤੇ ਹੈ ਨਾ ਇੱਦਾਂ ਬਹੁਤ ਪਿਆਰ ਕਰਦੇ ਨੇ ਲੋਕ, ਹੈ ਨਾ, ਜਦੋਂ ਮਤਲਬ you know ਇੱਦਾਂ ਜਿਹੜੇ ਬੁਲਾਉਂਦੇ ਨੇ ਆਪਣੇ ਵਿਆਹਾਂ 'ਤੇ ਸਾਨੂੰ। ਅਤੇ ਇਸੇ ਤਰ੍ਹਾਂ ਕਹਿੰਦੇ ਵੀ ਫਾਦਰ ਸਾਹਿਬ ਨੂੰ ਵੀ ਤੁਹਾਡੇ ਬਹੁਤ ਪਿਆਰ ਕਰਦੇ ਨੇ, ਵੀ ਤੁਸੀਂ ਉਹਨਾਂ ਦੀ ਲੈਗੇਸੀ ਇਸੇ ਤਰ੍ਹਾਂ ਕੈਰੀ ਕਰੋ।
ਵੀ ਪਿਓਰ ਦੀ ਕਮਾਈ ਜਿਹੜੀ ਹੈਗੀ ਆ ਉਹ।
ਵੀ ਉਹਨਾਂ ਨੇ ਵੀ ਉਹਨਾਂ ਨੇ ਵੀ ਕਹਿੰਦੇ ਵਿਆਹਾਂ ਦੇ ਸ਼ੋਅ ਕਿੰਨੇ ਲਾਏ ਨੇ, ਤੁਸੀਂ ਇਹ ਦੇਖੋ ਨਾ।
ਹੂੰ ਹੂੰ
ਉਹ ਕਹਿੰਦੇ ਕਹਿੰਦੇ ਤੁਸੀਂ ਵੀ ਸ਼ੁਰੂ ਕਰੋ ਲਾਉਣੇ। ਇੱਦਾਂ ਮਤਲਬ ਉਹਨਾਂ ਨੇ ਸਾਨੂੰ ਬਹੁਤ ਬੂਸਟ ਕੀਤਾ ਹੈ ਨਾ ਉਦੋਂ ਪਾਪਾ ਦੇ ਜਾਣ ਤੋਂ ਬਾਅਦ।
ਹੂੰ
ਅਤੇ ਹੁਣ ਮੈਨੂੰ ਇਹ ਨਹੀਂ ਸੀ ਪਤਾ ਕਿ ਯਾਰ ਵੀ ਉਹਨਾਂ ਦੇ ਬੱਚਿਆਂ ਨੂੰ ਵੀ ਸਾਨੂੰ ਇੱਦਾਂ ਹੀ ਬੂਸਟ ਕਰਨਾ ਪੈਣਾ ਵੀ ਕੋਈ ਨਾ।
ਤੁਹਾਡੀ ਵੱਡੀ ਜ਼ਿੰਮੇਵਾਰੀ ਬਣ ਗਈ ਅੱਜ। ਵੇਖੋ, ਉਹ ਤੁਸੀਂ ਫਿਰ ਵੀ ਵੱਡੇ ਸੀ, ਉਹ ਕਿੱਡੀ ਛੋਟੀ ਹੈ ਵੇਖੋ।
ਉਹ ਬਹੁਤ ਛੋਟੀ ਹੈ, ਬਹੁਤ ਛੋਟੀ ਹੈ। ਉਹਨੂੰ ਮੈਂ ਅਸੀਂ ਜਦੋਂ ਹੋਸਪਿਟਲ ਜਾਂਦੇ ਸੀਗੇ ਤਾਂ ਨਾ, ਪਹਿਲਾਂ ਜਦੋਂ ਵੀਰਾ ਬਿਮਾਰ ਸੀਗਾ, ਜਦੋਂ ਮਤਲਬ ਐਕਸੀਡੈਂਟ ਹੋਇਆ ਸੀਗਾ, ਅਤੇ ਅਸੀਂ ਤ ਤਿੰਨ ਚਾਰ ਵਾਰ ਹੋਸਪਿਟਲ ਗਏ ਹਾਂ।
ਹੂੰ
ਅਤੇ ਰਾਤ ਨੂੰ ਫੈਮਿਲੀ ਕੋਲ ਬਹਿ ਕੇ ਹੌਸਲਾ ਦੇ ਕੇ ਉਹਨਾਂ ਨੂੰ ਆਏਂ ਵੀ ਕੋਈ ਨਾ ਅਰਦਾਸ ਕਰੋ ਸਭ ਠੀਕ ਹੋਣਾ। ਪਰ ਪਤਾ ਨਹੀਂ ਪਰਮਾਤਮਾ ਨੂੰ ਕੀ ਮਨਜ਼ੂਰ ਸੀਗਾ ਉਸ ਟਾਈਮ 'ਤੇ, ਉਹ ਸਾਡਾ ਦਿਲ ਬਹੁਤ ਦੁਖਿਆ ਸਾਰਿਆਂ ਦਾ ਉਹ।
ਹੂੰ
ਅਤੇ ਮਤਲਬ ਹਲੇ ਵੀ ਨਾ ਵੀਰਾ ਇੱਦਾਂ ਹੀ ਲੱਗਦਾ ਕਿ ਹੈਗਾ, ਵੀ ਹੈ ਨਾ ਸਾਡੇ ਵਿੱਚ ਹੀ ਹੈ। ਫਿਰ ਉਹ ਯਾਦ ਆਉਂਦਾ, ਉਹ ਯਾਰ ਨਹੀਂ ਯਾਰ ਉਹ ਵੀ ਚਲੇ ਗਿਆ ਵਿਚਾਰਾ, ਦੱਸ।
ਅਮ, ਇਸ ਫਿਲਮ ਵਾਸਤੇ ਕੀ ਕਹਿਣਾ ਚਾਹੁੰਦੇ? ਕਿਉਂਕਿ ਅਮਾਨਤ ਨੇ ਵਾਰ-ਵਾਰ, ਉਹਨਾਂ ਦੀ ਮਾਤਾ ਨੇ ਵਾਰ-ਵਾਰ ਕਿਹਾ ਕਿ ਇਹ ਕਿਉਂਕਿ ਫਿਲਮ ਜਿੱਦਾਂ ਇੰਨੀ ਦੁਨੀਆ ਨੇ ਉਹਨਾਂ ਵਾਸਤੇ ਅਰਦਾਸਾਂ, ਇਹ ਫਿਲਮ ਉਹਨਾਂ ਦੇ ਆਖਰੀ ਟ੍ਰਿਬਿਊਟ ਲਈ ਬੜੀ ਜ਼ਰੂਰੀ ਹੈ ਲੋਕਾਂ ਵਾਸਤੇ, ਵੀ ਉਹ ਸ਼ਾਇਦ ਦੇਖ ਰਹੇ ਹੋਣਗੇ ਵੀ ਸੁਪਰ ਹਿੱਟ ਹੋਵੇ ਫਿਲਮ।
ਨਹੀਂ, ਮੈਂ ਇਹ ਚਾਹੁੰਦਾ ਸੁਪਰ ਹਿੱਟ ਜ਼ਰੂਰ ਹੋਊਗੀ ਫਿਲਮ, ਕਿਉਂਕਿ ਵੀਰੇ ਨੇ ਵੀਰੇ ਦਾ ਨਾ ਐਕਟਿੰਗ ਵਾਲਾ ਆਰਟ ਬਹੁਤ ਘੱਟ ਲੋਕਾਂ ਨੂੰ ਪਤਾ, ਤੇ ਐਕਟਰ ਬਹੁਤ ਵਧੀਆ ਵੀਰਾ।
ਹੂੰ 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 ਹੂੰ
ਤੇ ਮਤਲਬ ਰਾਜਵੀਰ ਬਾਈ ਉਹਨਾਂ ਦਾ ਮਤਲਬ ਇਹ ਮਤਲਬ ਮੂਵੀ ਦੇ ਵਿੱਚ ਥੋੜ੍ਹਾ ਡਿਫਰੈਂਟ ਸ਼ੇਡ ਵੀ ਹੈ। ਪਹਿਲਾਂ ਵੀ ਉਹਨਾਂ ਨੇ ਜਿਹੜੀਆਂ ਫਿਲਮਾਂ ਕੀਤੀਆਂ ਨੇ, ਥੋੜ੍ਹਾ ਡਿਫਰੈਂਟ ਸ਼ੇਡ ਉਹਨਾਂ 'ਚ ਸੀਗਾ, ਤੇ ਇਹਦੇ ਵਿੱਚ ਉਹ ਇੱਕ ਮਤਲਬ you know ਬਾਕੀ ਤਾਂ ਚਲੋ ਮੈਂ ਦੱਸੂਗਾ ਨਹੀਂ ਹੈ ਨਾ ਵੀ ਕਿਆ ਸਟੋਰੀ ਹੈ ਫਿਲਮ ਦੀ, ਤੇ ਬਟ ਮੈਂ ਇਹੀ ਕਹੂੰਗਾ ਕਿ ਜਿੰਨੇ ਲੋਕਾਂ ਨੇ ਅਰਦਾਸਾਂ ਕੀਤੀਆਂ ਸੀਗੀਆਂ ਤੇ ਵੀਰੇ ਲਈ, ਉਹ ਸਾਰੇ ਜਾਣੇ ਜ਼ਰੂਰ ਆਓ ਤੇ ਜ਼ਰੂਰ ਦੇਖਿਓ।
ਹੂੰ ਹੂੰ ਬਿਲਕੁਲ। ਹੂੰ ਹੁਣ ਅਮਾਨਤ ਨੂੰ ਤੁਸੀਂ ਹੌਸਲਾ ਦਿਓਗੇ ਕਿ ਕਹਿੰਦੇ ਗਾਇਕੀ ਬੜੀ ਸੋਹਣੀ ਗਾਉਂਦੇ ਆ, ਤੇ ਤੁਸੀਂ ਉਹਨਾਂ ਨੂੰ ਕਹੋਗੇ ਕਿ ਹੁਣ ਤੂੰ ਆਪਦੀ ਬਾਪ ਦੀ ਜਿਹੜੀ ਉਹ ਲੀਹ ਹੈਗੀ ਉਹਨੂੰ ਸੰਭਾਲ, ਹੌਲੀ ਹੌਲੀ ਜਿਵੇਂ ਜਿਵੇਂ ਵੱਡੀ ਹੋਏਗੀ, ਸਿਖਾਓਗੇ ਉਹਨੂੰ?
ਬਿਲਕੁਲ, ਅਸੀਂ ਦੇਖੋ ਮੈਂ ਦੇਖੋ ਵੱਡੀ ਮਰਜ਼ੀ ਪਰਮਾਤਮਾ ਦੀ ਹੈ, ਦੂਸਰੀ ਮਰਜ਼ੀ ਉਹ ਬੇਟੀ ਦੀ ਹੈ, ਹਨਾ, ਉਹਨੇ ਕੀ ਕਰਨਾ ਲਾਈਫ ਤੇ ਉਹ ਉਹਦੇ ਤੇ ਆ।
ਹੂੰ ਹੂੰ ਹੂੰ
ਅਸੀਂ ਉਹਦੇ ਤੇ ਇਹ ਵੀ ਨਹੀਂ ਕਿ ਥੋਪ ਹੀ ਦਈਏ ਕਿ ਨਹੀਂ ਨਹੀਂ ਬਈ ਤੂੰ ਕਰਨਾ, ਪਰ ਉਹਨੂੰ ਵੀ ਉਹਨੂੰ ਵੀ ਪਤਾ ਕਿ ਯਾਰ ਮੇਰਾ ਬਾਪ ਆਹ ਬੰਦਾ ਸੀਗਾ, ਤੇ ਉਹਦੇ ਮਨ 'ਚ ਵੀ ਓਬਵੀਅਸਲੀ ਇੱਕ ਸੁਰ ਦਾ ਦੀਵਾ ਬਲਦਾ, ਤੇ ਉਹ ਕਰੇਗੀ ਕਰੇਗੀ ਜ਼ਰੂਰ ਕਰੇਗੀ।
ਹੂੰ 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 ਸੁਰਾਂ ਦੀ ਲੋੜ ਪਈ ਤਾਂ ਉਹਨਾਂ ਨੂੰ ਸੁਰਾਂ ਦੀ ਜਿਹੜੀ ਹੈਗੀ ਬਖਸ਼ੀ ਤੁਹਾਡੇ ਵੱਲ ਉਹ।
ਉਹ ਪਰਮਾਤਮਾ ਨੇ ਉਹ ਪਰਮਾਤਮਾ ਨੇ ਦੇਣੀ ਆ, ਉਹ ਤਾਂ ਅਸੀਂ ਕੋਈ ਨਹੀਂ ਹੁੰਦੇ, ਅਸੀਂ ਤਾਂ ਆਪ ਪਰਮਾਤਮਾ ਤੋਂ ਲੈਂਦੇ ਹਾਂ। ਉਹ ਉਹ ਪਰਮਾਤਮਾ ਨੇ ਉਹ 'ਚ ਆਲਰੇਡੀ ਜੋਤ ਲਾਈ ਆ, ਉਹ ਉਹ ਅੰਸ਼ ਆ ਰਾਜਵੀਰ ਵੀਰੇ ਦਾ, ਤੇ ਇਸ ਕਰਕੇ I think ਜੋ ਕਰੂਗੀ ਉਹ ਵਧੀਆ ਕਰੂਗੀ, ਬਹੁਤ ਵਧੀਆ ਕਰੂਗੀ।
ਹੂੰ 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 ਬਿਲਕੁਲ। ਬਹੁਤ ਛੋਟਾ ਪਰਿਵਾਰ ਹੈ ਦੇਖੋ, ਅਹ ਕਹਿੰਦੇ ਨੇ ਅਹ ਜਿਹੜੇ ਬੰਦੇ ਹੁੰਦੇ ਜਾਂ ਮੇਲ ਹੁੰਦੇ ਨੇ, ਛਾਂ ਹੁੰਦੇ ਨੇ ਪਰਿਵਾਰ ਦੀ।
ਜੀ।
ਪਹਿਲਾਂ ਮਾਵਾਂ ਨੂੰ ਕਹਿੰਦੇ, ਉਸ ਤੋਂ ਬਾਅਦ ਅਸੀਂ ਕੋਈ ਵੀ ਘਰੇ ਨਹੀਂ ਹੈ, ਵੀ ਇੱਕ ਬਹੁਤ ਛੋਟਾ ਪਰਿਵਾਰ ਰਹਿ ਗਿਆ ਜ਼ਿੰਦਗੀ 'ਚ।
ਦੇਖੋ, ਬਾਪ ਦਾ ਸਾਇਆ ਜਿਹੜਾ ਹੁੰਦਾ ਨਾ, ਉਹ ਸਿਰ ਦੇ ਉੱਤੇ ਇੱਕ ਲੈਂਟਰ ਵਾਂਗੂ ਹੁੰਦਾ, ਛੱਤ ਵਾਂਗੂ ਹੁੰਦਾ, ਤੇ ਪਰਮਾਤਮਾ ਨਾ ਕਰੇ ਕਿਸੇ ਦਾ ਬਾਪ ਜੇ ਉਹਦੇ ਸਿਰ ਤੋਂ ਓਹਲੇ ਹੋ ਜਾਵੇ ਨਾ, ਤੇ ਸਿਰ ਤੋਂ ਚਲਾ ਜਾਵੇ, ਤਾਂ ਫਿਰ ਉਹ ਇੱਦਾਂ ਲੱਗਦਾ ਵੀ ਛੱਤ ਉੱਡ ਗਈ ਆ, ਉਹ ਫਿਰ ਸਿਰ 'ਤੇ ਪੈ ਜਾਂਦੀ ਸਾਡੇ। ਤੇ ਅਸੀਂ ਇੱਦਾਂ ਹੀ ਆ, ਮੈਂ ਕਰਨ ਵੀ ਆ, ਚਾਹੇ ਸਾਡਾ ਭਰਾ ਕਰਨ ਔਜਲਾ, ਅਸੀਂ ਆਪੇ ਹੀ ਬਹੁਤ ਦੁੱਖ ਸਾਂਝੇ ਕਰਦੇ ਹਾਂ ਆਪਸ 'ਚ ਨਾ ਜਦੋਂ ਤੇ ਬੈਠਦੇ ਹਾਂ ਇਹ ਗੱਲ 'ਤੇ ਮਤਲਬ ਕਰਦੇ ਹਾਂ, ਕਹਿੰਦੇ ਯਾਰ ਮਾਂ ਬਾਪ ਵਾਲੀ ਮੌਜ ਨਹੀਂ ਕਹਿੰਦੇ ਕਿਤੇ ਹੈਗੀ ਯਾਰ, ਮਾਂ ਬਾਪ ਫ੍ਰੀ ਦੇ ਨੌਕਰ ਨੇ,
ਹੂੰ ਹਾਂ ਬਿਲਕੁਲ। ਹੂੰ ਹੂੰ ਵੇਖ ਲਓ, ਵੇਖ ਲਓ।
ਹਨਾ। ਸੰਜੀਵ ਆਨੰਦ ਸਾਹਿਬ ਇੱਕ ਗੱਲ ਕਹਿੰਦੇ ਹੁੰਦੇ ਨੇ ਕਿ ਮਾਂ ਬਾਪ ਫ੍ਰੀ ਦੇ ਨੌਕਰ ਨੇ ਯਾਰ, ਇਸ ਕਰਕੇ ਮਾਂ ਬਾਪ ਦੀ ਸੇਵਾ ਕਰੋ ਜਿੰਨੀ ਹੁੰਦੀ ਆ, ਪਤਾ ਨਹੀਂ ਕਿ ਕਿੰਨੀ ਦੇਰ ਹੈਗੇ ਕਿੰਨੀ ਦੇਰ ਨਹੀਂ ਆਪਣੇ ਨਾਲ, ਹਨਾ ਜੀ।
ਬਿਲਕੁਲ। Thank you so much, thank you so much.
ਤੇ thank you, thank you sir, thank you so much.
So ਬੜੇ ਇਹ ਜਿਹੜੇ ਪਲ ਹੁੰਦੇ ਨੇ, ਇਹਨੂੰ ਅਸੀਂ ਜਾਇਆ ਨਹੀਂ ਜਾਣ ਦਿਆਂਗੇ। ਜਿਹੜੀ ਅਠਾਈ ਤਰੀਕ ਨੂੰ ਰਾਜਵੀਰ ਜਵੰਦੇ ਬਾਈ ਦੀ ਮੂਵੀ ਆਣੀ, ਤਾਂ ਵੱਧ ਤੋਂ ਵੱਧ ਜਿਹੜਾ ਪਿਆਰ ਕਰੋ ਤੇ ਇਸ ਫਿਲਮ ਨੂੰ ਪਰਿਵਾਰ ਸਮੇਤ ਦੇਖਣ ਲਈ ਜ਼ਰੂਰ ਪਹੁੰਚੋ। ਰਾਜਵੀਰ ਦੇ ਨਾਲ ਕੈਮਰਾ ਪਰਸਨ।